ਲਓ ਜੀ ਦੋਸਤੋ, ਆਪਾਂ ਕਰਦੇ ਪਏ ਆ ਅੱਜ ਸਪਰੇਅ ਝੋਨੇ ਨੂੰ, ਤੇ ਅੱਜ ਆਪਣੇ ਕੋਲ ਆਇਆ ਆਪਣਾ ਬਾਈ ਸੋਨੂ। ਬਾਈ ਸੋਨੂ, ਫਿਰ ਕੀ ਹਾਲ ਚਾਲ ਨੇ?
ਵਧੀਆ ਜੀ, ਵਧੀਆ।
ਵਧੀਆ। ਤੇ ਕਿੰਨੀ ਸਪਰੇਅ ਕਰਤੀ?
ਸਪਰੇਅ ਘੱਟੋ ਘੱਟ ਵੀ ਪੰਜ ਸੌ ਕਿੱਲਾ ਕਰਤਾ ਜੀ।
ਪੰਜ ਸੌ ਕਿੱਲਾ ਕਰਤਾ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕਰਦਿਆਂ ਬਸ ਸਪਰੇਅ?
ਸਾਨੂੰ ਹੋ ਗਏ ਜੀ ਦੋ ਮਹੀਨੇ।
ਦੋ ਮਹੀਨੇ ਹੋ ਗਏ ਨੇ।
ਹਾਂਜੀ।
ਤੇ ਹਜੇ ਮੇਰੇ ਹਿਸਾਬ ਨਾਲ ਵੀ ਪੰਜ ਸੌ ਸੱਤ ਸੌ ਕਿੱਲਾ ਤੁਸੀਂ ਹੋਰ ਛੱਡਦੇ ਨਹੀਂ ਜੇ।
ਹਾਂਜੀ।
ਕਿਉਂ ਐਂਡ ਤੱਕ ਸਪਰੇਵਾਂ ਹੋਈ ਜਾਣੀਆਂ ਨੇ, ਹਜੇ ਝੋਨੇ ਨਿਸਰੇ ਨਹੀਂ ਗੇ।
ਹਾਂਜੀ।
ਤੇ ਜਿੰਨਾ ਤਲਾਇਆ ਫੂਸਾ, ਤੇ ਉਹਨਾਂ ਨੂੰ ਸਪਰੇਵਾਂ ਚਾਰ ਹੋਣਦੀਆਂ, ਜਿਵੇਂ ਜਿਨ੍ਹਾਂ ਨੂੰ ਇਕੱਤੀ, ਇਹਨਾਂ ਨੂੰ ਵੱਧ ਤੋਂ ਵੱਧ ਦੋ ਸਪਰੇਵਾਂ ਹੋਣਦੀਆਂ।
ਹਾਂਜੀ, ਹਾਂਜੀ।
ਇਸ ਤਰ੍ਹਾਂ ਹੀ ਨਾ?
ਇਸ ਤਰ੍ਹਾਂ ਹੀ ਹੈ ਜੀ।
ਇਸ ਤਰ੍ਹਾਂ ਹੀ। ਤੇ ਕਿੰਨੇ ਰੁਪਏ ਲੈਂਦੇ ਜੀ ਕਿੱਲੇ ਦੇ?
ਕਿੱਲੇ ਤੇ ਨਹੀਂ, ਇਹ ਸਾਡੇ ਟੈਂਕ ਦਾ ਹੀ ਹੁੰਦਾ ਜੀ ਤੇਰਾਂ ਸੌ ਰੁਪਈਆ।
ਤੇਰਾਂ ਸੌ ਰੁਪਏ ਟੈਂਕ ਦਾ?
ਹਾਂਜੀ।
ਠੀਕ ਹੈ, ਟੈਂਕ ਦਾ ਤੇਰਾਂ ਸੌ ਰੁਪਇਆ ਲੈਂਦੇ ਨੇ। ਹੈਂ?
ਭਲਾ ਕੋਈ ਪੰਜਾਂ ਕਿੱਲਿਆਂ 'ਚ ਟੈਂਕ ਲਵਾ ਲੇ, ਭਲਾ ਸੱਤਾਂ 'ਚ, ਭਲਾ ਅੱਠਾਂ 'ਚ ਜੀ।
ਅੱਛਾ,
ਟੈਂਕ ਦਾ ਹੀ ਲੈਣਾ ਜੀ।
ਟੈਂਕ ਦਾ ਲੈਣਾ।
ਹਾਂਜੀ।
ਚਲੋ, ਪੂਰੀ ਕਮਾਈ ਕਰਦਾ ਪਿਆ ਬਾਈ ਸੋਨਾ। ਤੇ ਤੈਨੂੰ ਕਿੰਨਾ ਟਾਈਮ ਹੋ ਗਿਆ ਇਸ ਕੰਮ 'ਚ ਆਏ ਨੂੰ?
ਹਾਂਜੀ। ਮੈਨੂੰ ਸਾਲ ਕੁ ਹੋ ਗਿਆ ਜੀ।
ਸਾਲ ਹੋ ਗਿਆ?
ਹਾਂਜੀ।
ਚਲੋ ਠੀਕ, ਖਿੱਚ ਕੇ ਰੱਖੋ ਕੰਮ।
ਕੰਮ ਪੂਰਾ ਖਿੱਚਿਆ ਜੀ।
ਖਿੱਚਿਆ ਪੂਰਾ?
ਹੋਰ ਚੱਲੀ ਜਾਂਦਾ ਜੋਰਾਂ 'ਚ।
ਚੱਲਣਾ ਹੀ ਚਾਹੀਦਾ। ਇਹ ਪੈਪ ਸਾਰੀ ਫਿਰ ਇੱਥੇ ਇਕੱਠੀ ਕਰ ਦੇਣੀ ਹੈ?
ਨਹੀਂ, ਇਹ ਜਿਵੇਂ ਜਿਵੇਂ ਕਿੱਲੇ ਨਿਕਲੀ ਗਏ ਸਾਰੀ ਪੈਪ ਹੌਲੀ ਹੌਲੀ ਜਗ੍ਹਾ ਲਈ
ਅੱਛਾ, ਹੌਲੀ ਹੌਲੀ ਖਿੱਚ ਕੇ ਆਹ ਲੈ ਜਾਣੀ ਹੈ ਨਾ?
ਪੰਪ ਕੋਲ ਲੈ ਜਾਣੀ ਆ।
ਪੰਪ ਕੋਲ ਲੈ ਜਾਣੀ,
ਉੱਥੇ ਜਦੋਂ ਇੱਕ ਕਿੱਲਾ ਰਹਿ ਗਿਆ ਐਂਡ ਕੋਲ, ਉਦੋਂ ਸਾਰੀ ਵਲ ਦੇਣੀ।
ਉਦੋਂ ਸਾਰੀ ਵਲ ਦੇਣੀ।
ਹਾਂਜੀ।
ਇਸ ਤਰ੍ਹਾਂ ਫਿਰ ਗੁੰਝਲਾਂ ਨਹੀਂ ਪੈਂਦੀਆਂ ਹਨਾ?
ਹਾਂਜੀ।
ਹਾਂ, ਲੈ ਬਾਈ ਸੋਨਿਆ ਕੱਢ ਦਿੱਤੇ ਕੜੱਲ ਕੇ। ਇਸੇ ਤਰ੍ਹਾਂ ਮਿਹਨਤ ਕਰਦੇ ਨੇ ਸਾਰੇ ਆਪਦੇ ਆਪਦੇ ਕੰਮ ਦੀ। ਸੋਨੂ ਨੇ ਇਸੇ ਤਰ੍ਹਾਂ ਥੋੜੀ ਥੋੜੀ ਪੈਪ ਖਿੱਚੀ ਆਉਣੀ, ਖਿੱਚ ਖਿੱਚ ਕੇ ਇਹਨੇ ਨੇੜੇ ਲੈ ਆਉਣੀ ਹੈ। ਤੇ ਉਹ ਭਰਾ ਤਿੰਨ ਜਣੇ ਨੇ ਤੇ ਉਹਨਾਂ ਸਪਰੇਅ ਕੀਤੀ ਹੋਣੀ। ਦੇ ਇੱਕ ਗੱਲ ਹੈਗੀ, ਤਸੱਲੀ ਹੁੰਦੀ ਜਾਂਦੀ ਤੇ ਇਹਦੇ ਨਾਲ ਪਾਣੀ ਵੀ ਵੱਧ ਲੱਗਦਾ। ਉਹ ਬਾਈ ਸੋਨਾ ਗਿਆ, ਸੋਨਾ ਲੈ ਜੀ, ਇਹਨੇ ਮਗਰ ਇਕੱਠੀ ਕੀਤੀ ਹੋਣੀ ਹੋਵੇ।
ਤੇ ਉਹ ਭਰਾ ਜਿਹੜੇ ਉਹਨਾਂ ਸਾਰਿਆਂ ਨੇ ਸਪਰੇਅ ਕੀਤੀ ਹੋਣੀ, ਪੂਰਾ ਫੁਹਾਰਾ ਬਣਦਾ। ਲੈ ਬਾਈ ਸੋਨਾ ਵੀ ਲੈ ਗਿਆ ਖਿੱਚ ਕੇ। ਹੈਂ ਬਾਈ, ਤੂੰ ਝੋਨੇ ਦੇ ਵਿੱਚ ਉਂਝ ਹੀ ਨਹੀਂ ਦਿਸਦਾਗਾ। ਤੂੰ ਹੇਠਾਂ ਬਹਿੰਦਾ ਬਹਿੰਦਾ ਜਾਨਾ, ਤੂੰ ਦਿਸਦਾ ਨਹੀਂਗਾ ਹੇਠਾਂ ਝੋਨੇ ਦੇ।
ਪੈ ਬਣਾ।
ਪੈ ਪਏ ਆ ਹੁਣ ਖੜਾ ਹੋਇਆ ਤੂੰ, ਸਾਰਾ ਦੂਰਾ ਹੀ ਹੋ ਜਾਂਦਾ ਆ। ਜ਼ੂਮ ਕਰਕੇ ਵਿਖਾਉਣਾ ਤੇ ਬਾਈ ਸਾਰਾ ਹੀ ਦੂਰਾ ਹੋ ਜਾਂਦਾ, ਪੈਪ ਖਿੱਚਣ ਲੱਗਾ ਇੰਨਾ ਜ਼ੋਰ ਲੱਗਦਾ। ਉਹ ਭਰਾ ਤਿੰਨ ਜਣੇ ਜਿਹੜੇ ਨੇ ਉਹ ਖਿੱਚੀ ਆਉਂਦੇ ਨੇ ਕੰਮ ਉਧਰੋਂ। ਚਲੋ ਵਧੀਆ। ਤੇ ਆਹ ਪੈ ਹੈ ਕਿ ਸੱਪ ਜਾਣ ਲੱਗ ਪਿਆ, ਪੈਪ ਖਿੱਚਦੇ ਨੇ, ਪੈਪ ਜਾਂਦੀ ਵੀ ਤੁਰੀ ਭੱਜੀ ਜਾਂਦੀ ਪੈਪ ਕੇ, ਉਹ ਗਈ। ਉਂਝ ਵਧੀਆ ਕਾਢ ਕੱਢੀ ਕਿਸੇ ਨੇ ਜਿਹਨੇ ਦਿਮਾਗ ਲੜਾਇਆ। ਲੈ ਇਹ ਬਾਈ ਸੋਨੇ ਨੇ ਅੱਗੇ ਅੱਗੇ ਖਿੱਚੀ ਆਉਣੀ ਏ। ਤੇ ਆਪਾਂ ਤੁਹਾਨੂੰ ਜੀਪ ਕੋਲ ਵੀ ਜਾ ਕੇ ਦਿਖਾਉਣੇ ਆ। ਲੈ ਬਾਈ ਸੋਨਾ ਦਾ ਐ ਜਿਵੇਂ ਪਤੰਗ ਚੜਾਉਂਦਾ ਹੁੰਦਾ। <laughs> ਬਾਈ ਸੋਨਿਆ, ਤੂੰ ਤਾਂ ਐ ਖਿੱਚਦਾ ਜਿਵੇਂ ਉਹ ਪਤੰਗ ਵਾਲੀ ਡੋਰ,
ਇਹ ਡੋਰ ਵਾਲਾ ਹਿਸਾਬ ਹੀ ਬਣ ਜਾਂਦਾ ਜੀ।
ਡੋਰ ਵਾਲਾ ਹਿਸਾਬ ਬਣ ਜਾਂਦਾ, ਖਿੱਚਣੀ ਪੈਂਦੀ ਅੱਗੇ ਅੱਗੇ ਖਿੱਚੀ ਆਉਂਦੇ।
ਹਾਂ, ਇਹ ਖਿੱਚਣੀ ਪੈਂਦੀ। ਹਾਂ, ਮਗਰ
ਤੇ ਨਿਸਰੇ ਝੋਨੇ ਦਾ ਨੁਕਸਾਨ ਨਹੀਂ ਹੁੰਦਾ ਜਦੋਂ ਨਿਸਰ ਜਾਂਦਾ?
ਨਹੀਂ, ਉਦੋਂ ਫਿਰ ਥੋੜਾ ਜਿਹਾ ਹੌਲੀ ਕਰ ਲਈਦਾ, ਬੰਦਾ ਇੱਕ ਵੱਧ ਲਾ ਲਈ।
ਅੱਛਾ, ਬੰਦਾ ਵੱਧ ਲਾ ਲੈਂਦੇ ਜੀ ਉਦੋਂ।
ਹਾਂਜੀ।
ਠੀਕ, ਉਹ ਨਾ, ਨਹੀਂ ਤਾਂ ਬੂਰ ਜਿਹਾ ਤਾਂ ਉਂਝ ਹੀ ਨੇ ਝਾੜ ਦੇਣਾ।
ਨਹੀਂ ਨਹੀਂ।
ਹੁਣ ਜਿਹੜੀਆਂ ਅਗਲੀਆਂ ਸਪਰੇਵਾਂ ਹੋਣੀਆਂ ਸਾਰੇ ਨਿਸਰੇ ਝੋਨੇ ਨਹੀਂ ਹੋਣੀਆਂ।
ਹਾਂਜੀ।
ਹਾਂ, ਤੇ ਬਾਈ ਮਸ਼ੀਨ ਤੇ ਕਦੋਂ ਜਾਣਾ ਫਿਰ?
ਮਸ਼ੀਨ ਤੇ ਚਲੇ ਜਾਣਾ ਜੀ ਪੰਦਰਾਂ ਕੁ ਦਿਨਾਂ ਤੱਕ।
ਪੰਦਰਾਂ ਦਿਨਾਂ ਤੱਕ।
ਹਾਂਜੀ।
ਲੈ ਬਾਈ ਮਗਰ ਮਗਰ ਚੜਿਆ ਆਉਂਦਾ, ਮੈਨੂੰ ਤਾਂ ਖਲੋਣ ਨਹੀਂ ਦਿੰਦਾ ਕਿਸੇ ਪਾਸੇ। ਬਾਈ ਬੜਾ ਬੰਦਾ ਖਰਾਬ ਹੈ ਤੂੰ, ਮੈਂ ਪਾਸੇ ਹੋ ਜਾਂਦਾ।
ਤੁਸੀਂ ਉਧਰ ਹੋ ਜਾਓ,
ਆ
ਮੈਂ ਪੈਪ ਇੱਕ ਵਾਰੀ ਛੱਡ ਆਵਾਂ।
ਛੱਡਿਆ ਕੀ ਉਹ ਇਕੱਠਾ ਕਰਨਾ?
ਨਹੀਂ, ਉਹ ਉੱਥੇ ਨੇੜੇ ਕਰ ਲਈ।
ਅੱਛਾ, ਨੇੜੇ ਲੈ ਜਾਣਾ, ਠੀਕ। ਤੇ ਦੋਸਤੋ ਆ ਕੇ ਜਿਵੇਂ ਡੀਲਾ ਹੋ ਗਿਆ ਸੀ ਖਾਲੀ ਦੇ ਵਿੱਚ, ਤੇ ਆਪਾਂ ਮਾਰਤੀ ਸਪਰੇਅ, ਜਾਣੀ ਖਾਲੀ ਦੀ ਵਰਤੋਂ ਨਹੀਂ ਹੈਗੀ ਸਾਡੀ। ਤੇ ਫਿਰ ਵੀ ਨਾ ਇਹਦੇ ਵਿੱਚ ਪਾਣੀ ਜਦੋਂ ਆਉਂਦਾ ਨਾ ਮੀਂਹ ਮੂੰਹ ਦਾ, ਉਂਝ ਸੁੱਕਾ ਹੀ ਹੁੰਦਾ, ਤੇ ਡੀਲਾ ਹੋ ਗਿਆ ਇਹਦੇ 'ਚ। ਇਹਨੂੰ ਆਪਾਂ ਮਾਰਤੀ ਸਪਰੇਅ ਤੇ ਹੁਣ ਸਾਰਾ ਹੀ ਸੁੱਕ ਗਿਆ। ਤੇ ਬਾਅਦ ਚ ਨੂੰ ਨਾ ਸਾਰਾ ਇਕੱਠਾ ਕਰਕੇ ਤੇ ਕੱਢ ਲਾਂਗੇ ਹੱਥਾਂ ਨਾਲ ਨਾ, ਜਿਵੇਂ ਹੁਣ ਪੱਟਣਾ ਸੌਖਾ ਹੈ, ਜਿਵੇਂ ਆ ਗਲ ਗਿਆ ਨੀ, ਇਹ ਪੱਟਣਾ ਸੌਖਾ। ਹੁਣ ਇੱਕ ਦਿਨ ਇਹਦੇ ਤੇ ਲਾਉਣਾ।
ਤੇ ਧੰਨ ਧੰਨ ਹੋ ਜਾਣੀ ਸਾਰੀ ਖਾਲੀ ਦੇ ਵਿੱਚੋਂ। ਇਹ ਡੀਲਾ ਪੱਟ ਦੇਣਾ ਤੇ ਸਪਰੇਅ ਪਹਿਲਾਂ ਹੱਥਾਂ ਨਾਲ ਇਸ ਕਰਕੇ ਨਹੀਂ ਪੱਟਿਆ ਸੀਗਾ, ਇਹਦੇ ਤੇ ਕਰਨੀ ਸੀ ਸਪਰੇਅ। ਸਪਰੇਅ ਦਾ ਅਸਰ ਇਹਦੇ ਫਿਰ ਮੁੱਢ ਤਿੱਕਰ ਜਾਂਦਾ ਤੇ ਜਿਹੜੀ ਇਹਦੀ ਗੰਢ ਹੁੰਦੀ ਨਾ ਉਹ ਗਲ ਜਾਂਦੀ, ਤੇ ਜੇ ਉੱਤੋਂ ਪੱਟ ਦਿੰਦੇ ਜੇ ਹੇਠਾਂ ਜਿਹੜਾ ਰਹਿ ਰੂ ਜਾਂਦਾ ਉਹ ਦੁਬਾਰਾ ਫੇਰ ਹੋ ਜਾਣਾ। ਇਸ ਕਰਕੇ ਨਾ ਇਹਨੂੰ ਆਪਾਂ ਪੱਟਿਆ ਨਹੀਂ, ਮੈਂ ਕਿਹਾ ਚੱਲ ਸਪਰੇਅ ਹੀ ਮਾਰਾਂਗੇ। ਬਾਕੀ ਹੁਣ ਸਾਈਡਾਂ ਤੋਂ ਖਾਲੀ ਵੇਖੋ ਵੀ ਬਿਲਕੁਲ ਸਾਫ਼, ਤੇ ਜਿਹੜਾ ਵਿੱਚ ਪਾਣੀ ਦੇ ਆ ਇਹ ਵੇਰ ਕੇ ਹੋ ਜਾਂਦਾ। ਇਸ ਕਰਕੇ ਨਾ ਇਹਨੂੰ ਸਪਰੇਅ ਹੀ ਮਾਰਤੀ ਅਸੀਂ, ਪੱਟਿਆ ਨਹੀਂ। ਹੁਣ ਪੱਟਾਂਗੇ ਇਹਨੂੰ ਜਦੋਂ ਗਲ ਗਿਆ। ਤੇ ਇੱਧਰ ਬਾਈ ਸੋਨਾ ਦਾ ਪਾਈ ਪਟਾਕੇ ਆਉਂਦਾ। ਬਾਈ ਸੋਨੇ ਲੋਟੀ ਲਾਟੀ ਤੇ ਨਹੀਂ ਖਾਣੀ?
ਨਹੀਂ, ਕੋਈ ਨੀ, ਰੋਟੀ ਹੁਣ ਗਾਂਹ ਖਾਵਾਂਗੇ ਜਾ ਕੇ।
ਅੱਛਾ, ਅਗਲੇ ਘਰ ਜਾ ਕੇ।
ਹਾਂਜੀ।
ਚਲੋ ਵਧੀਆ ਕੰਮ ਫਿਰ ਕੇ।
ਇੱਕ ਡਰਮ ਵਾਲੇ ਨੇ ਫਿਰ ਰੋਟੀ ਨਹੀਂ ਨਾ ਕਹੀ ਦੀ,
ਅੱਛਾ,
ਜਦੋਂ ਦੋ ਡਰਮ ਲੱਗਣ ਫਿਰ ਰੋਟੀ।
ਤੇ ਦੋ ਹੁਣ ਮੈਂ ਗਵਾਂਢੀਆਂ ਦੇ ਪੈਲੀਆਂ ਨੂੰ ਲਾ ਦਾਂ, ਦੱਸ ਕਮਾਲ ਹੋ ਗਈ।
ਨਹੀਂ, ਗੱਲ ਕਰਦੇ ਆਪਾਂ ਇੱਕ, ਸਾਨੂੰ ਵੀ ਛੇਤੀ ਅਗਲੇ ਘਰੇ ਜਾਣਾ, ਤਾਂ ਕਰਕੇ ਜਿਹਦਾ ਡੇਢ ਡਰਮ ਨੇ ਰੋਟੀ ਖਵਾ ਦੇਣੀ।
ਅੱਛਾ, ਗੱਲ ਕਰਦਾ ਮੈਂ ਖਰੇ ਅਗਲੇ ਘਰ ਜਾਣਾ ਹਨਾ, ਠੰਡੇ ਠੰਡੇ ਉਹਨੇ ਹੁਣ ਅਗਲੇ ਘਰੇ ਰੋਟੀ ਪੱਕ ਜਾਣੀ।
ਹਾਂ,
ਚਲੋ ਵਧੀਆ, ਖਿੱਚ ਕੇ ਰੱਖ ਕੰਮ।
ਜੇ ਅਸੀਂ ਰੋਟੀ ਖਾਏ ਤੁਹਾਨੂੰ ਕਹਿਣਾ ਸਾਡਾ ਡਰਮ ਮਰ ਜਾਣਾ,
ਡਰਮ ਮਰ ਜਾਣਾ, ਰੋਟੀ ਪੱਕਣੀ ਲੇਟ।
ਲੇਟ ਹੋ ਜਾਣਾ, ਘੰਟੇ 'ਚ ਡਰਮ ਲੱਗਦਾ ਘੰਟਾ ਮਰ ਜਾਣਾ,
ਹਾਂ ਚਲੋ ਕੋਈ ਗੱਲ ਨੀ, ਜਿੱਥੇ ਦਾਣਾ ਪਾਣੀ ਆਂਦੇ ਲਿਖਿਆ ਹੁੰਦਾ ਨਾ ਉੱਥੇ ਹੀ ਖਾਣਾ ਪੈਂਦਾ।
ਉੱਥੇ ਹੀ ਖਾਣਾ ਪੈਣਾ,
ਜੇ ਕਿਸੇ ਹੋਰ ਘਰੇ ਪਹਿਲਾਂ ਚਲੇ ਜਾਂਦੇ ਤੇ ਫਿਰ ਇੱਥੇ ਤੁਹਾਡਾ ਦਾਣਾ ਪਾਣੀ ਲਿਖਿਆ ਜਾਣਾ।
ਫਿਰ ਇੱਥੇ ਹੋ ਜਾਣਾ
ਹੂੰ,
ਏਦਾਂ ਹੀ।
ਏਦਾਂ ਹੀ ਨਾ।
ਹਾਂਜੀ।
ਚਲੋ ਕੋਈ ਨਹੀਂ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ। ਜੀਪ ਤਾਂ ਬੰਦ ਏ ਤੇ ਜਿਹੜੇ ਆਪਣੀ ਸਪਰੇਅ ਵਾਲਾ ਟੈਂਕ ਏ ਉਹਦੇ ਤੇ ਪੀਟਰ ਇੰਜਣ ਰੱਖਿਆ ਆ।
ਤੇ ਇੰਜਣ ਪੀਟਰ
ਉਹ ਚੱਲਦਾ ਪਿਆ ਪੀਟਰ ਇੰਜਣ। ਇੱਥੇ ਬਾਈ ਸੋਨਾ ਇਕੱਠਾ ਕਰੇਗਾ। ਆਹ ਲੱਗਾ ਹੋਇਆ ਪੀਟਰ ਇੰਜਣ। ਆ ਬਾਈ ਕਿਸ ਤਰ੍ਹਾਂ ਇਕੱਠੀ ਕਰਦਾ ਹੈ? ਲੈ ਇਹ ਗੇਅਰ ਏ ਇਹਦਾ, ਕਲੱਚ ਏ।
ਕਲਾਚ ਆ ਜੀ।
ਆ ਲੈ ਬਾਈ ਸੋਨਾ ਕੱਢੀ ਵੱਟ ਆਉਂਦਾ। ਅੱਛਾ, ਜਦੋਂ ਕਲੱਚ ਨੱਪਦੇ ਨੇ ਨਾ ਉਦੋਂ ਚੱਲ ਪੈਂਦੀ, ਜਦੋਂ ਛੱਡਦੇ ਉੱਥੇ ਰੁਕ ਜਾਂਦੀ।
ਹਾਂ, ਉਹ ਚੱਲ
ਹਾਲ ਪੂਰਾ ਨਵੇਂ ਟ੍ਰੇਨਡ ਹੋ ਗਿਆ ਬਾਈ ਪੂਰਾ ਕਿ ਬਾਈ ਨੂੰ ਸਾਲ ਹੋ ਗਿਆ ਕੰਮ ਕਰਦਿਆਂ ਨੂੰ। ਉਂਝ ਮਸ਼ੀਨ ਤੇ ਫੋਰਮੈਨ ਏ। ਹੁਣ ਇਹਨੇ ਐਮਪੀ ਉਪੀ ਨੂੰ ਚਲੇ ਜਾਣਾ ਉੱਧਰ ਨੂੰ, ਜਿੱਧਰ ਝੋਨੇ ਝਾਨੇ ਚੱਲਦਾ ਕੰਮ। ਬਾਕੀ ਮਿਹਨਤ ਦਾ ਬੜਾ ਕੰਮ ਆ ਜੀ। ਤੇ ਪੈਪ ਇਹਦੇ ਉੱਤੇ ਜਦੋਂ ਆਉਂਦਾ ਨਾ, ਨਾਲ ਹੀ ਆਹ ਘੁੰਮਦਾ। ਇਹ ਘੁੰਮਣ ਨਾਲ ਪੈਪ ਨੂੰ ਕੋਈ ਰਗੜ ਨਹੀਂ ਲੱਗਦੀ। ਤੇ ਇਸੇ ਤਰ੍ਹਾਂ ਹੀ ਹੈ ਪਾਸੇ ਆ। ਤੇ ਇੱਧਰ ਵੀ ਕਲੱਚ ਲੱਗਾ ਹੋਇਆ ਉਹ ਹੀ। ਜਦੋਂ ਇਹਨੂੰ ਨੱਪਦੇ, ਜਿਵੇਂ ਇੱਧਰ ਨੂੰ ਪੈਪ ਲੈ ਜਾਂਦੇ ਨੇ ਇਹ ਪਾਸੇ, ਉਦੋਂ ਇੱਧਰੋਂ ਨੱਪਣਾ ਸ਼ੁਰੂ ਕਰ ਦਿੰਦੇ ਨੇ। ਵਧੀਆ ਜੁਗਾੜ ਏ। ਵਧੀਆ ਮਿੰਟੋ ਮਿੰਟ ਸਪਰੇਅ ਹੋ ਜਾਂਦੀ। ਇਹ ਬੰਦੇ ਹੀ ਬਹੁਤ ਵਧੀਆ ਮਿਹਨਤੀ ਨੇ, ਸਪਰੇਅ ਵੀ ਤਸੱਲੀ ਵਾਲੀ ਕਰਦੇ ਨੇ, ਐ ਸਹਿਜ ਸਹਿਜ ਤੁਰਦੇ ਨੇ। ਜ਼ੂਮ ਕਰਕੇ ਦਿਖਾਉਣੇ ਤੁਹਾਨੂੰ। ਆਹ ਵੇ ਫੁਹਾਰਾ ਬਹੁਤ ਦੂਰ ਤੱਕ ਜਾਂਦਾ ਤੇ ਆਪਣਾ ਕੀ ਆਂਦੇ ਹੁੰਦੇ ਨੇ, ਸਾਈਡਾਂ ਤੇ ਪਾੜਾ ਨਹੀਂ ਕੋਈ ਰਹਿੰਦਾਗਾ। ਬਾਈ ਸੋਨੇ ਦੇ ਇਹੋ ਹੀ ਕੰਮ ਏ, ਉਹਨੇ ਤੇ ਇੰਜਣ ਤੇ ਡਿਊਟੀ ਏ ਤੇ ਉਧਰ ਉਹਨੇ ਪੈਪ ਇਕੱਠਾ ਕਰਨਾ। ਆਹ ਨੀਲੇ ਸਾਫੇ ਵਾਲਾ ਖਲੋਤਾ ਆ। ਚਲੋ ਖਿੱਚ ਕੇ ਰੱਖਣ ਕੰਮ। ਤੇ ਬੱਦਲਵਾਈ ਵੀ ਬਣ ਗਈ ਹੈ, ਸਪਰੇਅ ਕਰਾਈ ਤੇ ਬੱਦਲਵਾਈ ਬਣ ਗਈ ਤੇ ਇੰਨੀ ਵਧੀਆ ਧੁੱਪ ਲੱਗੀ ਖਲੀ। ਬਾਕੀ ਕੋਈ ਗੱਲ ਨਹੀਂ, ਦੋ ਘੰਟੇ ਧੁੱਪ ਲੱਗ ਗਈ ਨਾ ਤੇ ਫਿਰ ਕੋਈ ਟੈਨਸ਼ਨ ਨਹੀਂ ਹੈਗੀ, ਦੋ ਘੰਟੇ ਚਾਹੀਦੀ। ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਫੇਸਬੁੱਕ ਤੇ ਚੈਨਲ ਜਿਹੜਾ ਸੁੱਖ ਦੌਲੇ ਵਾਲੀਆ, ਉਹਨੂੰ ਫੋਲੋ ਕਰਨਾ ਤੇ YouTube ਤੇ ਹੈਗਾ Sukh ਪਚਾਨਵੇਂ Vlogs, ਉਹਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।